ਸਤਿ ਸ਼੍ਰੀ ਅਕਾਲ ਜੀ, STAR AG NEWS channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਕੋਟ ਖਾਲਸਾ ਸੁੰਦਰ ਨਗਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਗੁਰਦੀਪ ਸਿੰਘ ਅਸਤਬਾਜ ਵਾਲੇ ਅਤੇ ਸਮੂਹ ਇਲਾਕਾ ਦੀ ਸੰਗਤ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਗਿਆ ਅਤੇ ਨਗਰ ਕੀਰਤਨ ਵਾਸਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਟੁੱਟ ਲੰਗਰ ਵਰਤਾਏ ਗਏ ਅਤੇ ਵਾਪਸੀ ਸੁੰਦਰ ਨਗਰ ਕੋਟ ਖਾਲਸਾ ਗੁਰਦੁਆਰਾ ਸਾਹਿਬ ਕੀਤੀ ਅਤੇ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਪ੍ਰਧਾਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਬੋਲੇ ਸੋ ਨਿਹਾਲ। ਮੇਰੇ ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਸਤਿਗੁਰ ਚਰਨ ਤੁਹਾਰੀ, ਸਤਿਗੁਰ ਆਇਆ ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ
ਨਾਮ ਹਰ ਸੋਭਾ।
ਚਿੰਤਾ ਲਾਹੇ ਹਮਾਰੀ, ਚਿੰਤਾ ਲਾਹੇ
ਹਮਾਰੀ।
ਸਤਿਗੁਰ ਆਵਨਗੇ, ਫੇਰਾ ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ
ਸਦਕੇ ਜਾਵਾਂ ਉਸ ਵੇਲੇ।
ਜੀ ਮੈਂ ਬਿਠਾਇਆ ਆਵਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੇ ਤੇ ਨਵੇਂ ਘਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਆਪ ਜੀ ਨੂੰ ਬਹੁਤ ਬਹੁਤ ਮੁਬਾਰਕ, ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਵੱਡੀ ਮੁਬਾਰਕਬਾਦ ਸਤਿਗੁਰਾਂ ਨੂੰ, ਜਿਨ੍ਹਾਂ ਇਹ ਸੁੰਦਰ ਮਹਿਲ ਬਖਸ਼ੇ ਨੇ, ਜਿਸ ਦੇ ਵਿੱਚ ਨਿਵਾਸ ਕੀਤਾ ਹੈ। ਸਤਿਗੁਰਾਂ ਦੀ ਸੰਗਤ ਆਈ ਹੈ, ਕੋਟਾਨ ਕੋਟਾਨ ਧੰਨਵਾਦ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜਾ ਸੁੰਦਰ ਨਗਰ ਕੀਰਤਨ ਹੈ, ਆਬਾਦੀ ਸੁੰਦਰ ਨਗਰ ਕੋਟ ਖਾਲਸਾ ਤੋਂ ਆਇਆ ਹੈ, ਕਿਉਂਕਿ ਪਹਿਲਾਂ ਵੀ ਆਪਾਂ ਉੱਥੋਂ ਦੇ ਵਸਨੀਕ ਸੀ। ਇਹਨਾਂ ਵਸਨੀਕਾਂ ਨੇ ਸਾਡੇ ਨਾਲ ਬਹੁਤ ਪਿਆਰ ਕੀਤਾ ਹੈ। ਕਹਿੰਦੇ ਜੀ ਅਸੀਂ ਕੀਰਤਨ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਆਪ ਜੀ ਦੀਆਂ ਸੇਵਾਵਾਂ ਵਿੱਚ ਹਾਜ਼ਰ ਹੋਣਾ। ਅਸੀਂ ਕਿਹਾ ਜੀ ਆਇਆਂ ਨੂੰ, ਸਾਡੇ ਘਰ ਆਏ ਵਿਖੇ ਆਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਗ੍ਰਹਿ ਵਿਖੇ ਸੰਗਤਾਂ ਨੇ ਚਰਨ ਪਾਏ ਤੇ ਗੁਰੂ ਸਾਹਿਬ ਗੁਰਦੁਆਰੇ ਦੇ ਪੰਜ
ਤੇ ਸਾਡਾ ਗ੍ਰਹਿ ਸਾਡੇ ਬਜ਼ੁਰਗਾਂ ਦੀ ਬਦੌਲਤ, ਸਾਡੇ ਵੱਡੇ ਦੁਨਿਆਵੀ ਗੁਰਦੁਆਰੇ ਇੱਥੇ ਤੇ ਸਮਾਜਿਕ ਗੁਰਦੁਆਰੇ ਦੇ ਤੌਰ 'ਤੇ ਸਾਨੂੰ ਇਸ ਮੌਕਾ ਮਿਲਿਆ। ਵੱਡੇ ਭਾਈ ਦੀ ਬੇਨਤੀ ਪ੍ਰਵਾਨ ਕੀਤੀ ਸਾਡੀ ਤੇ ਆਪਾਂ ਬਹੁਤ ਖੁਸ਼ ਹਾਂ। ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀ, ਅਵਤਾਰ ਪੁਰਬ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਮੈਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਸਾਡੇ ਮੁਹੱਲੇ 'ਚ, ਸਾਡੇ ਗ੍ਰਹਿ ਵਿਖੇ ਪਹਿਲੀ ਵਾਰ ਦਰਸ਼ਨ ਦਿੱਤੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ ਗੁਰਦੁਆਰਾ ਸਾਹਿਬ ਤੋਂ ਤਾਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਵਿੱਚ ਪਹੁੰਚਿਆ ਹੈ, ਉਪਰੰਤ ਅਰਦਾਸ ਕੀਤੀ ਗਈ ਹੈ। ਸੋ ਸਭ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਮਠਿਆਈਆਂ ਦੇ ਪ੍ਰਸਾਦ ਨੇ, ਉਹ ਜਿਨ੍ਹਾਂ ਜਿਨ੍ਹਾਂ ਨੇ ਨਗਰ ਕੀਰਤਨ ਦੇ ਦੌਰਾਨ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਜਿਸ ਸਾਹਿਬ ਦੀ ਸੇਵਾ ਕੇ ਚਰਨਾਂ ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।